ਸਾਰਿਆਂ ਨੂੰ jai shri ram। ਮੈਂ ਸ਼੍ਰੀ ਰਾਮ ਸੇਵਾ ਸਮਿਤੀ ਓਮੈਕਸ ਵੱਲੋਂ ਵਿਕਾਸ ਹਾਂਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਪ੍ਰਭੂ ਦੀ ਕਿਰਪਾ ਨਾਲ ਅਸੀਂ ਇਹ ਯਾਤਰਾ ਆਰੰਭ ਕਰਨ ਜਾ ਰਹੇ ਹਾਂ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸਭ ਦੇ ਸਹਿਯੋਗ ਨਾਲ ਇਹ ਕੰਮ ਹੋ ਰਿਹਾ। ਅਸੀਂ ਓਮੈਕਸ ਤੋਂ ਹੀ ਸ਼ੁਰੂ ਕਰਾਂਗੇ ਔਰ ਓਮੈਕਸ ਦੇ ਅੰਦਰ ਅਸੀਂ ਸਾਰੇ ਟਾਵਰਸ ਕਵਰ ਕਰਦੇ ਹੋਏ ਇਹ ਯਾਤਰਾ ਓਮੈਕਸ ਦੇ ਮੰਦਿਰ ਦੇ ਵਿੱਚ ਸਮਾਪਤ ਕਰਾਂਗੇ।
ਸਰ, ਸਮੇਂ ਕੀ ਹੈ?
ਇਹ ਬਸ ਅਸੀਂ ਹੁਣ ਸ਼ੁਰੂ ਕਰਨ ਲੱਗੇ ਹਾਂ, ਬਾਕੀ ਤਕਰੀਬਨ ਹਰੀ ਇੱਛਾ ਤੱਕ 9 ਵੱਜ ਜਾਣ, 10 ਵੱਜ ਜਾਣ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸ਼ਰਧਾਲੂ?
ਲੋਕਾਂ ਨੂੰ ਅਸੀਂ ਬਸ ਆਹ ਕਹਿਣਾ ਚਾਹੁੰਦੇ ਹਾਂ ਜੀ, ਤੁਸੀਂ ਆਓ, ਸਾਡਾ ਸਵਾਗਤ, ਸਾਡੇ ਨਾਲ ਨਾਲ ਪ੍ਰਭੂ ਦੇ ਆਸ਼ੀਰਵਾਦ ਲਓ ਤੇ ਇਕੱਠੇ ਅਸੀਂ ਯਾਤਰਾ ਜਿਹੜੀ ਹੈ ਸ਼ੁਰੂ ਵੀ ਇਕੱਠੇ ਕੀਤੀ ਸੀ ਤੇ ਅੱਗੇ ਵੀ ਇਕੱਠੇ ਚੱਲੀਏ।
ਕਿੰਨੀ ਦੀ ਯਾਤਰਾ ਇਹ ਤੁਹਾਡੀ?
ਕਿਸ ਤਰ੍ਹਾਂ ਜੀ?
ਕਿੰਨੀ ਵੀ ਯਾਤਰਾ ਇਹ?
ਇਹ ਦੂਸਰੀ ਸਾਡੀ ਪ੍ਰਭੂ ਸ਼੍ਰੀ ਰਾਮ ਯਾਤਰਾ ਹੈ ਜੀ।
ਠੀਕ ਹੈ।
ਹਾਂਜੀ।
ਵਿਕਾਸ ਰਾਜਦੇਵ।
ਜੀ ਸਰ, ਅੱਜ ਸ਼ੋਭਾ ਯਾਤਰਾ ਕਿੱਥੋਂ ਸ਼ੁਰੂ ਹੋ ਰਹੀ, ਕਿੱਥੇ ਤੱਕ ਹੈ ਔਰ ਕੀ?
ਸ਼ੋਭਾ ਯਾਤਰਾ ਓਮੈਕਸ ਦੀ ਮਾਰਕੀਟ ਤੋਂ ਸ਼ੁਰੂ ਹੋ ਰਹੀ ਹੈ ਤੇ ਪੂਰੇ ਓਮੈਕਸ ਦੇ ਅੰਦਰ ਹਰ ਗਲੀ ਚੋਂ ਘੁੰਮ ਕੇ ਵਾਪਿਸ ਜਾਏਗੀ ਕਲੱਬ ਤੇ। ਕਲੱਬ ਕੋਲ ਮੰਦਿਰ ਹੈ, ਮੰਦਿਰ ਦੇ ਉੱਪਰ ਸਮਾਪਤੀ ਕਰਾਂਗੇ, ਆਰਤੀ ਕਰਾਂਗੇ ਤੇ ਉਸ ਤੋਂ ਬਾਅਦ ਮੇਨ ਭੰਡਾਰਾ ਜਿਹੜਾ ਹੈ ਉਹ ਕਲੱਬ ਦੇ ਪਿੱਛੇ ਪਾਰਕ ਹੈ, ਉਧਰ ਹੋਏਗਾ।
ਸਰ, ਸ਼ਰਧਾਲੂਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਵੇਂ?
ਸ਼ਰਧਾਲੂ ਤਾਂ ਸਾਨੂੰ ਮੈਸੇਜ ਦੇ ਰਹੇ ਆ ਬਾਹਰ ਇੰਨੀ ਤਾਦਾਦ ਤੇ ਇਕੱਠਾ ਹੋ ਕੇ ਕਿ ਇਹੋ ਜਿਹੇ ਪ੍ਰੋਗਰਾਮ ਤੁਸੀਂ ਕਰੋ, ਸਨਾਤਨ ਏਕਤਾ ਦਿਖਾਓ, ਦੇਸ਼ ਜਾਗਰੂਕ ਹੋ ਰਿਹਾ, ਸਨਾਤਨ ਧਰਮ ਜਾਗਰੂਕ ਹੋ ਰਿਹਾ ਤੇ ਪਬਲਿਕ ਜੁੜ ਰਹੀ ਹੈ ਐਸੇ ਸਾਰੇ ਫੰਕਸ਼ਨਸ ਦੇ ਅੰਦਰ।
ਠੀਕ ਹੈ।
ਜੈ shri ram, jai shri ram, jai shri ram.
ਜੀ ਸਰ, ਸ਼ੁਭ ਨਾਮ?
ਨਵਨੀਤ।
ਜੀ ਸਰ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਅੱਜ ਸਾਡੀ ਦੂਸਰੀ ਸ਼ੋਭਾ ਯਾਤਰਾ ਹੈ। ਲਾਸਟ ਸਾਲ ਅਸੀਂ ਨਿਕਾਲੀ ਸੀ, ਜਿਹੜੀ ਸਾਡੀ ਪਹਿਲੀ ਸ਼ੋਭਾ ਯਾਤਰਾ ਹੈ, ਇਸ ਦੂਸਰੀ ਸ਼ੋਭਾ ਯਾਤਰਾ ਹੈ। ਸਾਨੂੰ ਪਹਿਲੀ ਸ਼ੋਭਾ ਯਾਤਰਾ ਦਾ ਬਹੁਤ ਅੱਛਾ ਰਿਸਪੌਂਸ ਮਿਲਿਆ, ਬਹੁਤ ਲੋਕ ਸਾਡੇ ਨਾਲ ਜੁੜੇ, ਬਹੁਤ ਸੰਗਤ ਸਾਡੇ ਨਾਲ ਸਾਥ ਦਿੱਤਾ, ਬਹੁਤ ਸੰਗਤ ਸਾਡੇ ਨਾਲ ਇਕੱਠੀ ਹੋਈ। ਉਹੀ ਉਤਸ਼ਾਹ ਨਾਲ ਅਸੀਂ ਸੈਕਿੰਡ ਟਾਈਮ ਵੀ ਹੁਣ ਚਾਹੁੰਦੇ ਹਾਂ, ਸਾਡੀ ਜੋ ਸਟਾਰਟ ਕਰ ਰਹੇ ਹਾਂ, ਅਸੀਂ ਇਹੀ ਚਾਹਾਂਗੇ ਕਿ ਉਹੀ ਉਤਸ਼ਾਹ ਨਾਲ ਜੋ ਲਾਸਟ ਈਅਰ ਸਾਡੇ ਨਾਲ ਸੰਗਤ ਜੁੜੀ ਸੀ, ਉਹੀ ਉਤਸ਼ਾਹ ਨਾਲ ਇਸ ਵਾਰ ਸਾਡੇ ਨਾਲ ਸੰਗਤ ਜੁੜੇ।
ਠੀਕ।
ਜੈ shri ram.
मैं श्री रामनवमी सेवा समिति के सभी पदाधिकारियों को बहुत बहुत मुबारकबाद देता हूं, जो कि आज ये दूसरी शोभा यात्रा भगवान श्री राम की आज हम ओमेक्स की मार्केट से, ये हमारे लिए बहुत ही सौभाग्य की बात है कि हमारे ऑफिस मेहता स्टेट से ये यात्रा शुरू की गई है। मैं श्री राम सेवा समिति के सभी पदाधिकारियों को बहुत बहुत बधाई देता हूं, जो कि ये दूसरी शोभा यात्रा आज ओमैक्स में निकाली जा रही है। पिछली शोभा यात्रा में भी ओमैक्स में सभी संगत ने, सभी रेजिडेंट्स ने इसमें बढ़ चढ़कर सहयोग लिया था और भगवान श्री राम का आशीर्वाद प्राप्त किया था। ये जो दूसरी शोभा यात्रा में भी सभी निवासियों से, सभी ओमैक्स के रेजिडेंट्सों से यही है कि इस यात्रा में बढ़ चढ़कर शामिल होकर भगवान श्री राम का आशीर्वाद प्राप्त करिए। धन्यवाद। jai shri ram।